ਉਹ ਭਾ, ਪਤੰਗਾਂ ਹੈਗੀਆਂ ਵਾਂ?
ਉਹ ਨਹੀਂ ਭਰਾਵਾ, ਮੈਂ ਤਾਂ ਸਬਜ਼ੀ ਦੀ ਦੁਕਾਨ ਲਾਈ ਆ, ਤੈਨੂੰ ਦੇਖਣ ਦਾ ਪਤੰਗਾਂ ਲੱਗੀਆਂ।
ਉਹ ਚੱਲ ਭਰਾ, ਵਿਖਾ ਕੋਈ ਵਧੀਆ ਜੀ ਪਤੰਗ। ਉਹ ਕਿੰਨੇ ਦੀ ਆ?
ਆਹ ਵੇਖ ਲੈ ਭਰਾ, ਵੀਹਾਂ ਦੀ ਪਤੰਗ ਹੀ ਹੋਆ।
ਉਹ ਇਹਦਾ ਤੇ ਤੀਰ ਹੀ ਬੜਾ ਮਾੜਾ ਵਾ।
ਨਾ ਤਾਂ ਵੀਹ ਰੁਪਏ ਤੈਨੂੰ ਗਾਡਰ ਨਾ ਪਾਦਾ ਹੁਣ ਮੈਂ।
ਉਹ ਚੱਲ ਭਰਾ, ਨਹੀਂ ਲੈਣੀ ਪਤੰਗ, ਹੋਰ ਕੋਈ ਵਿਖਾ ਲੈ।
ਚਲ ਆਹ ਵੇਖ ਲੈ, ਆਹ ਵੇਖ ਪਤੰਗ।
ਉਹ ਆ ਵੀ ਚੱਪਲ ਜਿਹੀ ਆ।
ਉਹ ਭਰਾ, ਚੱਪਲ ਜੀ ਹੈ ਤੇ ਪਤੰਗ ਹੀ ਆ ਨਾ।
ਉਹ ਜੇ ਉੱਤੇ ਜਾ ਕੇ ਝੱਪ ਖਾ ਗਈ?
ਤੇ ਜੇ ਝੱਪ ਖਾ ਗਈ ਤਾਂ ਤੈਨੂੰ ਮੈਂ ਵੀਹ ਰੁਪਏ ਦੀ ਕ੍ਰਿਸ਼ ਨਾ ਭੇਜਦਾ ਨਾਲ ਜਿਹੜੇ ਡੋੜਾ ਤੇ ਭੱਜ ਕੇ ਤੇਰਾ ਝੱਪ ਕੱਢ ਗਿਆ ਵੇ।
ਪਾਪਾ, ਮੈਨੂੰ ਪਤੰਗਾ ਲੈ ਕੇ ਦੇ।
ਤੈਨੂੰ ਹਲੇ ਕੱਲ ਦੋ ਗੁੱਡੀਆਂ ਲੈ ਕੇ ਦਿੱਤੀਆਂ, ਉਹ ਕਿੱਥੇ ਗਈਆਂ ਈ?
ਉਹ ਗੁੱਡੀਆਂ ਬਹੁਤ ਹੋ ਗਿਆ, ਮੈਨੂੰ ਨਵੀਆਂ ਗੁੱਡੀਆਂ ਲੈ ਕੇ ਦੇ।
ਚੱਲ ਚੱਲੀਏ।
ਯਾਰ, ਸਵੇਰ ਦਾ ਬੈਠਾ ਦੁਕਾਨ ਖੋਲ ਕੇ, ਹਜੇ ਤੱਕ ਕੋਈ ਗਾਹਕ ਹੀ ਨਹੀਂ ਆਇਆ।
ਲੈ, ਅੱਜ ਹੱਟੀ ਖੁੱਲੀ ਆ। ਅੰਕਲ ਜੀ, ਦੋ ਗੁੱਡੀਆਂ ਹੈਗੀਆਂ?
ਉਹ ਪੁੱਤ, ਗੁੱਡੀਆਂ ਤੇ ਮੇਲੇ 'ਚ ਮਿਲਦੇ ਹੁੰਦੀਆਂ ਵਾ।
ਅੰਕਲ ਜੀ, ਆਹ ਵਾਲੀ ਗੁੱਡੀਆਂ।
ਅੱਛਾ, ਆਹ ਵਾਲੀ ਗੁੱਡੀਆਂ ਲਿਆ, ਪੈਸੇ ਤੇ ਦੇ।
ਆ ਲੋ।
ਆ ਲੈ।
ਅੰਕਲ ਜੀ, ਆਹ ਤੇ ਪਾਟੀ ਆ।
ਤੇ ਪੁੱਤ, ਨੋਟ ਵੀ ਤੇਰਾ ਪਾਟਾ ਹੀ ਆ। ਲੈ ਜਾ, ਲੈ ਜਾ, ਤੂੰ ਠੀਕ ਕਰ ਲਈ ਜਾ ਕੇ।
ਉਹ।
ਚੱਲ, ਜੋ ਵੱਟਿਆ ਸੋ ਖੱਟਿਆ, ਟੇਪ ਲਾ ਲਾਂਗੇ।
ਪਾਪਾ, ਵੇ ਦੁਕਾਨ ਖੁੱਲੀ, ਇੱਥੋਂ ਗੁੱਡੇ ਲੈ ਲੈਨੇ ਆ।
ਨਹੀਂ ਨਹੀਂ, ਇੱਥੋਂ ਨਹੀਂ, ਉੱਥੋਂ ਲੈਣੇ ਵੱਡੀ ਦੁਕਾਨ ਤੋਂ ਜਾ ਕੇ।
ਉਹ ਮੈਨੂੰ ਨਹੀਂ ਪਤਾ, ਮੈਂ ਇੱਥੋਂ ਲੈਣੇ ਆ।
ਉਹ ਨਹੀਂ ਨਹੀਂ, ਉੱਥੋਂ ਲੈਣੇ ਜਾ ਕੇ।
ਬਾਬਾ, ਮੈਨੂੰ ਨਹੀਂ ਪਤਾ, ਮੈਂ ਇੱਥੋਂ ਲੈਣੀ ਆ।
ਚੱਲ ਤੂੰ ਇੱਥੋਂ ਲੈ ਲੈਨੇ। ਭਾ, ਪਤੰਗਾਂ ਹੈਗੀਆਂ?
ਉਹ ਨਹੀਂ ਨਹੀਂ ਭਾਜੀ, ਮੈਂ ਤੇ ਸਵੇਰ ਦੀ ਰਜਾਈਆਂ ਵੇਚਣ ਡਿਆ ਵਾਂ।
ਭਾ, ਇੰਨਾ ਗੁੱਸਾ ਲੱਗਦਾ, ਤੇਰੀ ਸਵੇਰ ਦੀ ਕੋਈ ਪਤੰਗ ਨਹੀਂ ਵੇਖੀ।
ਉਹ ਗੁੱਸਾ ਨਹੀਂ, ਤੇਰੇ ਸਾਹਮਣੇ ਤੇ ਟੰਗੀ ਆ ਪਤੰਗਾਂ।
ਚੱਲ ਉਹ ਛੱਡ, ਆ ਪਤੰਗਾਂ ਕਿੱਦਾਂ ਲਾਈਆਂ?
ਉਹ ਭਾ, ਮੈਂ ਸਵੇਰ ਦਾ ਲੱਗਾ ਟੇਬਲ ਉੱਤੇ ਖਲੋ ਕੇ ਤੇ ਫਿਰ ਪਤੰਗਾਂ ਲਾਈਆਂ ਵਾ, ਪੂਰਾ ਅੱਧਾ ਘੰਟਾ ਲੱਗਾ ਮੈਨੂੰ ਲਾਉਣ ਤੇ।
ਉਹ ਭਰਾਵਾ, ਰੇਟ ਕੀ ਆ?
ਉਹ ਏਦਾਂ ਬੋਲਣਾ, ਉਹ ਭਰਾਵਾ, ਇੱਕ ਪਤੰਗ ਪੰਜਾਹ ਰੁਪਏ ਦੀ ਆ।
ਕਿਉਂ, ਇਹ ਆਪੇ ਉੱਡਦੀ ਆ?
ਉਹ ਭਰਾ, ਮਹਿੰਗਾਈ ਪਤਾ ਕਿੰਨੀ ਆ, ਸਰਕਾਰ ਨੇ ਟੈਕਸ ਪਤਾ ਕਿੰਨਾ ਵਧਾਤਾ ਵਾ।
ਭਰਾਵਾ, ਸਾਰਾ ਟੈਕਸ ਤੂੰ ਸਾਡੇ ਸਿਰੋਂ ਹੀ ਕੱਢਣਾ ਵਾ। ਪੰਜਾਹਾਂ ਦੀ ਪਤੰਗ ਦੇ ਨਾਲ ਕੀ ਦੇਂਗਾ?
ਉਹ ਭਰਾਵਾ, ਪੰਜਾਹ ਦੀ ਪਤੰਗ ਹੀ ਇਕੱਲੀ ਆਉਣੀ ਆ, ਨਾਲ ਤੈਨੂੰ ਹੋਰ ਹੈੱਡਫੋਨ ਤੇ ਚਾਰਜਰ ਨਾ ਦੇ ਦਾਂ।
ਉਹ ਜਾ ਭਾ, ਐਡੀ ਮਹਿੰਗੀ ਪਤੰਗ, ਇੱਥੇ ਕਿਹੜਾ ਪਾਸਪੋਰਟ ਲੱਗਦਾ ਆ? ਸਹੀ ਸਹੀ ਰੇਟ ਲਾ।
ਉਹ ਭਾ, ਰੇਟ ਇਹੋ ਲੱਗਣਾ ਵਾ, ਲੈਣੀ ਆ ਤੇ ਦੱਸ, ਨਹੀਂ ਤੇ ਸਾਨੂੰ ਨਹੀਂ ਵਾਰਾ ਖਾਂਦੀ।
ਉਹ ਚੰਗਾ, ਚੱਲ ਚਲੀਏ ਵੀ।
ਮੈਨੂੰ ਨੀ ਪਤਾ ਬਾਬਾ, ਮੈਂ ਇੱਥੋਂ ਪਤੰਗ ਲੈਣੀ ਆ।
ਉਹ ਤੈਨੂੰ ਅਗਲੀ ਦੁਕਾਨ ਤੋਂ ਲਿਆ ਦਿੰਦਾ ਵਾ, ਇੱਥੇ ਨਹੀਂ ਸਹੀ ਹੈਗੀਆਂ।
ਲੈ, ਕੀ ਗੱਲ, ਮੇਰੀਆਂ ਪਤੰਗਾਂ ਨੂੰ ਕਰੋਨਾ ਹੋਇਆ ਵਾ? ਸਹੀ ਨਹੀਂ ਹੈਗੀਆਂ। ਕਿਉਂ ਝੂਠ ਬੋਲੀ ਜਾਂਦਾ ਨਿਆਣੇ ਨਾਲ? ਸਿੱਧਾ ਕਹਿ ਮੈਂ ਕੰਜੂਸ ਆ।
ਤੈਨੂੰ ਬੜਾ ਪਤਾ ਮੇਰੇ ਬਾਰੇ।
ਲੈ, ਤੇ ਨਿਆਣੇ ਨੂੰ ਕਿਉਂ ਤਰਸਾਉਣ ਡਿਆ ਵਾ? ਲੈ ਦੇ ਇਹਨੂੰ ਪਤੰਗ।
ਲਿਆ ਦਿੰਨੇ ਇਹਨਾਂ ਨੂੰ ਪਤੰਗਾ, ਪੈਸੇ ਇਹਨਾਂ ਵਾਸਤੇ ਕਮਾਏ ਆ।
ਉਹ ਤੇ ਮੈਨੂੰ ਲੱਗਣ ਹੀ ਡਿਆ ਵਾ ਜਿੱਦਾਂ ਨਿਆਣੇ ਦੇ ਤੂੰ ਤਰਲੇ ਮਰਾਉਣ ਡਿਆ ਵਾ। ਮੈਨੂੰ ਪੱਕਾ ਪਤਾ ਪੈਸੇ ਤੂੰ ਇਹਦੇ ਵਾਸਤੇ ਕਮਾਏ।
ਚੱਲ ਠੀਕ ਆ, ਪਤੰਗ ਨਾ ਡੋਰ ਇਹੋ ਜਿਹੀ ਦਈ ਜਿਹੜੀ ਵੱਢੀ ਨਾ ਜਾਵੇ।
ਉਹ ਭਾ, ਤੂੰ ਏਦਾਂ ਕਰ, ਤੂੰ ਡੋਰ ਲੈ ਜਾ ਤੇ ਜਾ ਕੇ ਪੇਟੀ 'ਚ ਰੱਖ ਦੇ। ਜੇ ਪਤੰਗ ਵੱਢੀ ਗਈ ਤੇ ਡੋਰ ਵਾਪਸ।
ਅੱਛਾ, ਜੇ ਮੈਂ ਡੋਰੀ ਪੇਟੀ 'ਚ ਰੱਖਤੀ ਤੇ ਪਤੰਗ ਮੈਂ ਰਿਮੋਟ ਨਾਲ ਚਲਾਉਣੀ ਆ? ਵੱਡਾ ਸਿਆਣਾ। ਚਾਈਨਾ ਡੋਰ ਹੈਗੀ ਆ?
ਉਹ ਭਰਾ, ਮੇਰੇ ਕੋਲ ਤਾਂ ਬਟਾਲੇ ਦੀ ਆ, ਚਾਈਨਾ ਨੂੰ ਕਿਹੜੀ ਬੱਸ ਜਾਂਦੀ ਆ? ਉਹ ਬਟਾਲਾ ਨੇੜੇ ਪੈਂਦਾ ਨਾ, ਤਾਂ ਕਰਕੇ।
ਉਹ ਤਾਂ ਮੈਨੂੰ ਵੀ ਪਤਾ ਤੇਰੇ ਕੋਲ ਬਟਾਲੇ ਦੀ ਆ, ਚਾਈਨਾ ਕਿਹੜੇ ਤੇਰੇ ਨਾਨਕੇ ਆ? ਉਹ ਡੋਰ ਦਾ ਨਾਂ ਹੁੰਦਾ ਵਾ।
ਉਹ ਚੱਲ ਛੱਡ, ਦੱਸ ਕਿੰਨੀ ਲੈਣੀ ਆ?
ਉਹ ਭਰਾ, ਥੋੜੀ ਚਾਹੀਦੀ ਆ, ਆਪਾਂ ਕਿਹੜਾ ਜ਼ਿਆਦਾ ਵਧਾਉਣੀ ਆ, ਬਸ ਹੱਥ ਦਾ ਇਸ਼ਾਰਾ ਹੀ ਕਰਨਾ।
ਲੈ, ਤੂੰ ਹੱਸਦਾ ਇਸ਼ਾਰਾ ਕਾਹਲੀ ਕਰਦਾ ਵਾ? ਤੂੰ ਇੰਜ ਕਰ, ਡੋਰ ਫਿਰ ਰਹਿਣ ਹੀ ਦੇ। ਤੂੰ ਬੱਚੇ ਦੇ ਹੱਥ 'ਚ ਉਹਦਾ ਪਤੰਗ ਫੜਾ ਦੀ ਤੇ ਐਉਂ ਕਰ ਦੂੰ ਕੋਠੇ ਚੜ ਕੇ।
ਭਾ, ਤੂੰ ਜ਼ਿਆਦਾ ਮਖੌਲ ਨਹੀਂ ਕਰਦਾ?
ਉਹ ਭਾ, ਤੂੰ ਗੱਲਾਂ ਹੀ ਉਦਾਂ ਦੀ ਕਰਨ ਡਿਆ ਵਾ। ਜਿੰਨੀ ਤੂੰ ਡੋਰ ਮੰਗਣ ਡਿਆ ਵਾ, ਇਹਨੇ ਤਾਂ ਮਹਾਂ ਤਲਾਵਾਂ ਪੈਣੀਆਂ ਪਤੰਗ ਨੂੰ।
ਚੱਲ ਠੀਕ ਆ, ਦਸ ਗੱਟੂ ਕਿੰਨੇ ਦਾ?
ਉਹ ਭਾ, ਪੂਰਾ ਸੱਤ ਸੌ ਦਾ ਗੱਟੂ ਆ ਬਿਨਾਂ ਲਫਾਫੇ ਤੋਂ।
ਬਿਨਾਂ ਲਫਾਫੇ ਤੋਂ?
ਆਹ ਲਫਾਫੇ ਦੇ ਪੈਸੇ ਵੱਖਰੇ ਲੱਗਣੇ ਆ।
ਕਿਉਂ, ਲਫਾਫਾ ਕਿਹੜਾ ਗੁੱਚੀ ਦਾ ਆ? ਸੱਤ ਸੌ ਦਾ ਗੱਟੂ, ਤੂੰ ਤੇ ਲੁੱਟਣ ਦੇ ਆ।
ਉਹ ਮੈਂ ਭਰਾ ਤੇਰਾ ਪਰਸ ਕੱਢ ਲਿਆ ਜੇ ਲੁੱਟਣ ਡਿਆ ਵਾ? ਉਹ ਕੋਈ ਚੀਜ਼ ਵੀ ਲੈਣੀ ਹੋ ਕਿ ਰੇਟ ਪੁੱਛ ਪੁੱਛ ਕੇ ਲੋਹੜੀ ਕੱਢ ਦੇਣੀ ਹੋ?
ਜਾਓ ਭਾ, ਤੂੰ ਤੇ ਲੁੱਟਣ ਦੇ ਆ। ਚੱਲ ਓ ਚੱਲੀਏ, ਅਗਲੀ ਦੁਕਾਨ ਤੋਂ ਤੈਨੂੰ ਲਿਆ ਦੇਣਾ ਪਤੰਗਾਂ।
ਐਵੇਂ ਜਾਣ ਕੇ।
ਉਹ ਭਾ, ਪਤੰਗਾਂ ਹੈਗੀਆਂ ਵਾਂ?
ਉਹ ਨਹੀਂ ਭਰਾਵਾ, ਮੈਂ ਤਾਂ ਸਬਜ਼ੀ ਦੀ ਦੁਕਾਨ ਲਾਈ ਆ, ਤੈਨੂੰ ਦੇਖਣ ਦਾ ਪਤੰਗਾਂ ਲੱਗੀਆਂ ਵਾ।
ਉਹ ਚੱਲ ਭਰਾ, ਵਿਖਾ ਕੋਈ ਵਧੀਆ ਜੀ ਪਤੰਗ। ਉਹ ਕਿੰਨੇ ਦੀ ਆ?
ਆਹ ਵੇਖ ਲੈ ਭਰਾ, ਵੀਹਾਂ ਦੀ ਪਤੰਗ ਹੀ ਹੋਆ।
ਉਹ ਇਹਦਾ ਤੇ ਤੀਰ ਹੀ ਬੜਾ ਮਾੜਾ ਵਾ।
ਨਾ ਤਾਂ ਵੀਹ ਰੁਪਏ ਤੈਨੂੰ ਗਾਡਰ ਨਾ ਪਾਦਾ ਹੁਣ ਮੈਂ।
ਉਹ ਚੱਲ ਭਰਾ, ਨਹੀਂ ਲੈਣੀ ਪਤੰਗ, ਹੋਰ ਕੋਈ ਵਿਖਾ ਲੈ।
ਚਲ ਆਹ ਵੇਖ ਲੈ, ਆਹ ਵੇਖ ਪਤੰਗ।
ਉਹ ਆ ਵੀ ਚੱਪਲ ਜਿਹੀ ਆ।
ਉਹ ਭਰਾ, ਚੱਪਲ ਜੀ ਹੈ ਤਾਂ ਪਤੰਗ ਹੀ ਆ ਨਾ।
ਉਹ ਜੇ ਉੱਤੇ ਜਾ ਕੇ ਝੱਪ ਖਾ ਗਈ?
ਤੇ ਜੇ ਝੱਪ ਖਾ ਗਈ ਤਾਂ ਤੈਨੂੰ ਮੈਂ ਵੀਹ ਰੁਪਏ ਦੀ ਕ੍ਰਿਸ਼ਨ ਨਾ ਭੇਜਦਾ ਨਾਲ ਜਿਹੜੇ ਡੋੜਾ ਤੇ ਭੱਜ ਕੇ ਤੇਰਾ ਝੱਪ ਕੱਢ ਗਿਆ ਵੇ।
ਉਹ ਨਹੀਂ ਯਾਰ, ਇਹ ਤਾਂ ਵੱਡੀ ਬੜੀ ਪਤੰਗ ਆ, ਇਹ ਤੋਂ ਨਿੱਕੀ ਪਤੰਗ ਨਹੀਂ ਹੈਗੀ?
ਫਿਰ ਆਹ ਲੈ ਲੈ ਯਾਰ, ਆਹ ਨਿੱਕੀ ਓ।
ਉਹ ਇਹ ਤਾਂ ਬਹੁਤੀ ਨਿੱਕੀ ਆ।
ਤੂੰ ਇੰਜ ਕਰ ਨਾ, ਇਹਨੂੰ ਰਾਤ ਨੂੰ ਬੋਰਨਵੀਟਾ ਪਿਆਈ, ਇਹ ਰਾਤੋਂ ਰਾਤ ਵੱਡੀ ਹੁੰਦੀ, ਫੇਰ ਚੜਾ ਲਈ।
ਲੈ ਉਹ ਜਾ।